ਇਨ੍ਹਾਂ ਦੋ ਰਾਸ਼ੀਆਂ ਦੇ ਬਦਲਣ ਵਾਲੇ ਨੇ ਭਾਗ। ਕੀ ਤੁਹਾਡੀ ਵੀ ਹੈ ਇਹ ਰਾਸ਼ੀ? ਆਪਣਾ ਸਿਤਾਰਾ ਜਾਣਨ ਲਈ ਵੀਡੀਓ ਪੂਰੀ ਦੇਖੋ, ਹੋ ਜਾਣਗੇ ਵਾਰੇ ਨਿਆਰੇ। ਵੈਦਿਕ ਜੋਤਿਸ਼ ਦੇ ਅਨੁਸਾਰ ਗ੍ਰਹਿਆਂ ਦਾ ਰਾਸ਼ੀ ਪਰਿਵਰਤਨ ਸਾਰੇ 9 ਗ੍ਰਹਿਆਂ ਅਤੇ 12 ਰਾਸ਼ੀਆਂ ਨਾਲ ਸੰਬੰਧਿਤ ਹੈ। ਜਦੋਂ ਕੋਈ ਗ੍ਰਹਿ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਇਸ ਪ੍ਰਕਿਰਿਆ ਨੂੰ ਗੋਚਰ ਕਿਹਾ ਜਾਂਦਾ ਹੈ। ਗ੍ਰਹਿਆਂ ਦੇ ਗੋਚਰ ਦਾ ਦੇਸ਼ ਅਤੇ ਦੁਨੀਆ ਦੇ ਨਾਲ-ਨਾਲ ਵਿਅਕਤੀ ਦੇ ਜੀਵਨ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਰੇ ਗ੍ਰਹਿ ਇੱਕ ਨਿਸ਼ਚਿਤ ਸਮੇਂ ਵਿੱਚ ਆਪਣੀ ਰਾਸ਼ੀ ਬਦਲਦੇ ਰਹਿੰਦੇ ਨੇ, ਜਿਸ ਦਾ ਸਾਰੇ 12 ਰਾਸ਼ੀਆਂ ਤੇ ਚੰਗਾ ਤੇ ਮਾੜਾ ਪ੍ਰਭਾਵ ਪੈਂਦਾ ਹੈ। ਜੂਨ ਦੀ ਸ਼ੁਰੂਆਤ ਵਿੱਚ ਗ੍ਰਹਿਆਂ ਦਾ ਰਾਜਕੁਮਾਰ ਬੁੱਧ ਆਪਣੀ ਰਾਸ਼ੀ ਮਿਥੁਨ ਵਿੱਚ ਪ੍ਰਵੇਸ਼ ਕਰੇਗਾ, ਜੋ ਸਾਰੀਆਂ ਰਾਸ਼ੀਆਂ ਨੂੰ ਪ੍ਰਭਾਵਿਤ ਕਰੇਗਾ। ਜਦੋਂ ਬੁੱਧ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਕੁਝ ਰਾਸ਼ੀਆਂ ਸਕਾਰਾਤਮਕ ਤੌਰ ਤੇ ਪ੍ਰਭਾਵਿਤ ਹੋਣਗੀਆਂ, ਉੱਥੇ ਹੀ ਕੁਝ ਰਾਸ਼ੀਆਂ ਨਕਾਰਾਤਮਕ ਤੌਰ ਤੇ ਵੀ ਪ੍ਰਭਾਵਿਤ ਹੋਣਗੀਆਂ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਹਰਿਦੁਆਰ ਦੇ ਜੋਤਿਸ਼ ਪੰਡਿਤ ਸ਼ਸ਼ਾਂਕ ਸ਼ੇਖਰ ਸ਼ਰਮਾ ਕਹਿੰਦੇ ਨੇ ਕਿ ਬੁੱਧ 6 ਜੂਨ ਨੂੰ ਸਵੇਰੇ 9:29 ਤੇ ਆਪਣੀ ਰਾਸ਼ੀ ਮਿਥੁਨ ਵਿੱਚ ਪ੍ਰਵੇਸ਼ ਕਰੇਗਾ। ਜਦੋਂ ਬੁੱਧ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਮੀਨ ਅਤੇ ਮਿਥੁਨ ਰਾਸ਼ੀ ਨੂੰ ਰਾਜਯੋਗ ਵਰਗੇ ਲਾਭ ਪ੍ਰਾਪਤ ਹੋਣਗੇ। ਮਿਥੁਨ ਨੂੰ ਕੀ ਪ੍ਰਭਾਵ ਪੈਣ ਵਾਲਾ ਹੈ? ਉੱਤਰਾਖੰਡ ਦੇ ਹਰਿਦੁਆਰ ਦੇ ਜੋਤਿਸ਼ ਪੰਡਿਤ ਸ਼ਸ਼ਾਂਕ ਸ਼ੇਖਰ ਸ਼ਰਮਾ ਦੱਸਦੇ ਨੇ ਕਿ ਮਿਥੁਨ ਰਾਸ਼ੀ ਦਾ ਮਾਲਕ ਬੁੱਧ ਹੈ। ਬੁੱਧ ਮਿਥੁਨ ਰਾਸ਼ੀ ਦੇ ਵਿਆਹ ਵਿੱਚ ਪ੍ਰਵੇਸ਼ ਕਰੇਗਾ। ਇਸ ਕਾਰਨ ਮਿਥੁਨ ਰਾਸ਼ੀ ਦੇ ਲੋਕਾਂ ਨੂੰ ਕੰਮ ਵਿੱਚ ਵਾਧਾ, ਤਰੱਕੀ, ਕਾਰੋਬਾਰ ਵਿੱਚ ਲਾਭ, ਨੌਕਰੀ ਵਿੱਚ ਤਰੱਕੀ, ਪੈਸੇ ਦੇ ਆਮਦ ਆਦਿ ਸਾਰੇ ਲਾਭ ਮਿਲਣਗੇ। ਮਿਥੁਨ ਰਾਸ਼ੀ ਦੇ ਲੋਕ ਇਸ ਸਮੇਂ ਦੌਰਾਨ ਰਾਜਯੋਗ ਵਰਗਾ ਜੀਵਨ ਬਤੀਤ ਕਰਨਗੇ। ਉਹ ਅੱਗੇ ਕਹਿੰਦੇ ਹਨ ਕਿ ਕੋਈ ਵੀ ਕੰਮ ਨਾਲ ਸੰਬੰਧਿਤ ਸੌਦਾ ਜਾਂ ਮੀਟਿੰਗ ਸਿਰਫ ਬੁੱਧਵਾਰ ਨੂੰ ਹੀ ਕਰਨੀ ਚਾਹੀਦੀ ਹੈ ਅਤੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਭਗਵਾਨ ਗਣੇਸ਼ ਨੂੰ ਮਠਿਆਈਆਂ ਚੜਾਉਣੀਆਂ ਚਾਹੀਦੀਆਂ ਨੇ। ਅੱਗੇ ਰਾਸ਼ੀ ਹੈ ਮੀਨ। ਉਹ ਦੱਸਦੇ ਹਨ ਕਿ ਜਦੋਂ ਬੁੱਧ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਮੀਨ ਰਾਸ਼ੀ ਦੇ ਲੋਕਾਂ ਨੂੰ ਵੀ ਕਈ ਚਮਤਕਾਰੀ ਲਾਭ ਹੋਣਗੇ। ਵਿਆਹੁਤਾ ਜੀਵਨ ਵਿੱਚ ਮਿਠਾਸ ਰਹੇਗੀ ਅਤੇ ਕਰੀਅਰ ਅਤੇ ਕਾਰੋਬਾਰ ਵਿੱਚ ਅਚਾਨਕ ਲਾਭ ਹੋਵੇਗਾ। ਇਸ ਸਮੇਂ ਦੌਰਾਨ ਧਨ ਵਿੱਚ ਵਾਧਾ, ਧਾਰਮਿਕ ਪ੍ਰੋਗਰਾਮਾਂ ਦਾ ਆਯੋਜਨ ਆਦਿ ਦੀਆਂ ਸੰਭਾਵਨਾਵਾਂ ਵੀ ਰਹਿਣਗੀਆਂ। ਬੁੱਧ ਦੇ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਨਾਲ ਮੀਨ ਰਾਸ਼ੀ ਦੇ ਲੋਕਾਂ ਦੇ ਜੀਵਨ ਵਿੱਚ ਚੱਲ ਰਹੀਆਂ ਕਾਰੋਬਾਰੀ ਸਮੱਸਿਆਵਾਂ ਖਤਮ ਹੋ ਜਾਣਗੀਆਂ। ਮਿਥੁਨ ਰਾਸ਼ੀ ਤੋਂ ਇਲਾਵਾ meen ਰਾਸ਼ੀ ਦੇ ਲੋਕ ਵੀ ਇਸ ਸਮੇਂ ਦੌਰਾਨ ਰਾਜਯੋਗ ਵਰਗਾ ਜੀਵਨ ਬਤੀਤ ਕਰਨਗੇ। meen ਰਾਸ਼ੀ ਵਾਲੇ ਲੋਕਾਂ ਨੂੰ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਭਗਵਾਨ ਗਣੇਸ਼ ਨੂੰ ਮਠਿਆਈਆਂ ਭੇਂਟ ਕਰਨੀਆਂ ਚਾਹੀਦੀਆਂ ਨੇ ਤੇ ਸੌਦੇ ਜਾਂ ਮੀਟਿੰਗਾਂ ਸਿਰਫ ਬੁੱਧਵਾਰ ਨੂੰ ਹੀ ਕਰਨੀਆਂ ਚਾਹੀਦੀਆਂ ਨੇ। ਇਹ ਰਾਸ਼ੀਆਂ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਕੋਈ ਵੀ ਨਫੇ ਨੁਕਸਾਨ ਦੀ ਜ਼ਿੰਮੇਵਾਰੀ ਤੁਹਾਡੀ ਖੁਦ ਦੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।